ਮੇਰਾ ਨਾਮ ਜੀ ਬਲਕਰਨ ਸਿੰਘ ਹੈ ਜੀ।
ਅੱਜ ਜਿਹੜਾ ਤੁਸੀਂ ਰੋਡ ਦੇ ਉੱਤੇ ਧਰਨਾ ਲਗਾਇਆ, ਕਿਸ ਸੰਬੰਧ ਵਿੱਚ ਲਾਇਆ?
ਇਹ ਜੀ ਆ ਮੇਰਾ ਹਰਪ੍ਰੀਤ ਸਿੰਘ ਮੇਰਾ ਭਤੀਜਾ ਸੀਗਾ ਜੀ। ਇਹਦਾ ਉਨੱਤੀ ਮਈ ਨੂੰ ਜੀ ਸ਼ਾਮ ਨੂੰ ਸਾਢੇ ਸੱਤ ਵਜੇ ਕਤਲ ਹੋ ਗਿਆ ਸੀ ਸਾਡੀ ਦੁਕਾਨ ਦੇ ਉੱਤੇ, ਮੇਰੇ ਭਰਾ ਦੀ ਦੁਕਾਨ ਦੇ ਉੱਤੇ ਜੀ। ਆਂਡਾ ਖਾਣ ਆਇਆ ਸੀਗਾ ਜੀ। ਇਹ ਤਿੰਨ ਸਾਡੇ ਪਿੰਡ ਦੇ ਹੀ ਸੀਗੇ ਜੀ ਮੁੰਡੇ। ਉਹਨਾਂ ਨੇ ਨਾ ਉਹਨੂੰ ਗਾਲ ਕੱਢੀ ਨਾ ਮੰਦਾ ਬੋਲਿਆ। ਇੱਕ ਕੋਲੇ ਟੋਕਾ ਸੀਗਾ ਜੀ, ਇੱਕ ਕੋਲੇ ਗਲਾਰੀ ਸੀਗੀ ਜੀ ਤੇ ਇੱਕ ਉਹਦਾ ਚਾਚਾ ਸੀਗਾ। ਤਿੰਨ ਜਣੇ ਸੀਗੇ ਜੀ। ਉਹਨਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਤੇ ਉਹਦੀ ਧੌਣ ਵੱਢਤੀ ਜੀ। ਪਹਿਲਾਂ ਬਾਹਾਂ ਵੱਢੀਆਂ, ਫਿਰ ਧੌਣ ਵੱਢੀ ਜੀ।
ਕੀ ਕੋਈ ਰੰਜਿਸ਼ ਸੀ ਕੋਈ?
ਰੰਜਿਸ਼ ਦਾ ਕੋਈ ਪਤਾ ਨਹੀਂ ਲੱਗਿਆ ਜੀ। ਮੁੰਡਾ ਬਹੁਤ ਸਿਆਣਾ ਮੁੰਡਾ ਸੀ, ਕੰਮਕਾਰ ਵਾਲਾ ਮੁੰਡਾ ਸੀ, ਇਕੱਲਾ ਇਕੱਲਾ ਮੁੰਡਾ ਸੀਗਾ ਜੀ।
ਤੇ ਕੀ ਗੱਲ ਹੋ ਗਈ ਕਿ ਇੰਨਾ ਲੰਮਾ ਸਮਾਂ ਇਨਸਾਫ ਨਹੀਂ?
ਇਹ ਜੀ ਸਾਨੂੰ ਇਨਸਾਫ ਨਹੀਂ ਮਿਲਿਆ ਜੀ। ਜਿਹੜੇ ਦੋ ਮੁੰਡੇ ਸੀਗੇ ਜੀ ਜਿਨ੍ਹਾਂ ਕੋਲੇ ਹਥਿਆਰ ਸੀਗੇ ਜੀ, ਉਹ ਗ੍ਰਿਫਤਾਰ ਕਰ ਲਏ। ਜਿਹੜਾ ਮਰਵਾਉਣ ਵਿੱਚ ਸੀ, ਲਲਕਾਰਾ ਮਾਰ ਕੇ ਮਰਵਾ ਜੀ ਮੁੰਡਾ ਹਜੇ ਪੁਲਿਸ ਨੇ ਫੜ ਕੇ ਛੱਡਤਾ ਜੀ ਤੇ ਪਤਾ ਨਹੀਂ ਕਿਉਂ ਛੱਡਿਆ ਜੀ ਪੁਲਿਸ ਨੇ, ਉਹ ਪੁਲਿਸ ਨੂੰ ਪਤਾ ਜੀ।
ਜਸਪ੍ਰੀਤ ਆ ਜੀ।
ਇਹ ਤੇ ਧਰਨਾ ਲਗਾਇਆ ਗਿਆ
ਧਰਨਾ ਅਸੀਂ ਲਗਾਇਆ ਜੀ, ਮੇਰੇ ਬੇਟੇ ਦੀ ਇਹਨਾਂ ਨੇ ਮੌਤ ਕਰਤੀ ਤਿੰਨ ਜਣਿਆਂ ਨੇ, ਬਿਨਾਂ ਗੱਲ ਤੋਂ ਹੀ ਕਰਤੀ ਇਹਨਾਂ ਨੇ। ਸਾਡਾ ਕੋਈ ਕਿਸੇ ਨਾਲ ਵੇਖਣਾ ਕੋਈ ਦੁਸ਼ਮਣੀ ਸੀ, ਕੋਈ ਸਾਨੂੰ ਸਬੂਤ ਨਹੀਂ ਮਿਲਦਾ। ਦਵਾਈ ਲੈਣ ਆਇਆ ਸੀ, ਦਵਾਈ ਲੈ ਕੇ ਉੱਥੇ ਖੜ ਕੇ ਖੜ ਗਿਆ ਕੇ ਇਹਨਾਂ ਨੇ ਮਗਰੋਂ ਆ ਕੇ ਵਾਰ ਕਰਤੀ ਤਿੰਨ ਜਣਿਆਂ ਨੇ ਤੇ ਦੋ ਜਣੇ ਫੜੇ ਆ ਤੇ ਇੱਕ ਜਣੇ ਨੂੰ ਛਡਾਉਣ ਨੂੰ ਫਿਰਦੇ ਆ। ਨਿੱਤ ਥਾਣੇ ਲੈ ਕੇ ਜਾ ਵੜਦੇ ਆ ਵੀ ਉਹਦੇ ਬੱਚੇ ਨਿੱਕੇ ਆ। ਅੱਛਾ, ਉਹਦੇ ਤਾਂ ਬੱਚੇ ਨਿੱਕੇ ਆ ਤੇ ਸਾਡਾ ਕੀ ਬਣੂਗਾ? ਅਸੀਂ ਕਿੱਧਰ ਜਾਵਾਂਗੇ? ਸਾਡਾ ਬਾਲੀ ਵਾਰਸ ਕੌਣ ਆ? ਸਾਡਾ ਵੀ ਕੋਈ ਦੱਸੇ।
ਇਹਦਾ ਵਿਆਹ ਪਹਿਲਾਂ ਹੋਇਆ?
ਵਿਆਹ ਨਹੀਂ ਸੀ, ਤੇਈ ਸਾਲ ਦੀ ਉਮਰ ਸੀ ਜੀ, ਕੁਆਰਾ ਸੀਗਾ।
ਤੇ ਕੀ ਅਹ, ਕੋਈ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਹਾਂਜੀ।
ਹੁਣ ਤੱਕ ਕਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ?
ਭੈਣ ਭਰਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਆਂ ਜੀ, ਦੋ ਜਣੇ ਫੜੇ ਆ, ਇੱਕ ਤੀਜੇ ਬੰਦੇ ਨੂੰ ਫੜ ਨਹੀਂ ਸਕਦੇ, ਉਹਨੂੰ ਫੜਦੇ ਨਹੀਂ, ਉਹਨੂੰ ਛਡਾਉਣ ਨੂੰ ਫਿਰਦੇ ਆ ਜੀ।
ਕੋਈ ਰੰਜਿਸ਼ ਦਾ ਕਾਰਨ ਪਤਾ ਲੱਗਿਆ?
ਨਾ, ਸਾਨੂੰ ਸਬੂਤ ਮਿਲਣਾ ਚਾਹੀਦਾ ਵੀ ਕਿਹੜੇ ਸਬੂਤ
ਵੀ ਕਾਹਦੇ ਚ ਮਾਰਿਆ ਜੀ।
ਇਹ ਕਿਸ ਟਾਈਮ ਦੀ ਘਟਨਾ ਹੋਈ ਸੀ ਜੀ, ਕਿਹੜੇ ਵੇਲੇ?
ਇਹ ਸੀਗਾ ਜੀ ਸਾਢੇ ਕੁ ਸੱਤ ਕੁ ਦਾ ਟਾਈਮ।
ਸ਼ਾਮ ਨੂੰ?
ਹਾਂਜੀ।
ਸ਼ਾਮ ਦਾ ਟਾਈਮ ਸੀ।
ਸਾਨੂੰ ਕੋਈ ਪਤਾ ਨਹੀਂ ਲੱਗਿਆ, ਅਸੀਂ ਘਰੇ ਸੀ। ਜਦੋਂ ਨੂੰ ਅਸੀਂ ਸਾਨੂੰ ਪਤਾ ਲੱਗਿਆ ਉਦੋਂ ਨੂੰ ਅਸੀਂ ਚੱਕ ਕੇ ਸਾਡੇ ਜਾਂਦਿਆਂ ਨੂੰ ਸ਼ਹਿਰ ਲੈ ਗਏ ਸੀ।
ਦਵਾਈ ਡਾਕਟਰ ਲੈ ਤੋਂ ਟੀਕਾ ਲਵਾ ਕੇ ਵਾਪਸ ਆਇਆ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਕੀ ਹੋਇਆ ਤੇ ਕੀ ਉਹਦੇ ਨਾਲ ਕੀਤਾ ਇਹਨਾਂ ਨੇ, ਮਗਰੋਂ ਆ ਕੇ ਵਾਰ ਕੀਤਾ।
ਪ੍ਰਸ਼ਾਸਨ ਦਾ ਹੁਣ ਕੀ ਕਹਿਣਾ ਹੈਗਾ?
ਅਸੀਂ ਤਾਂ ਐਂ ਕਹਿੰਦੇ ਆ ਜੀ, ਜਿਹੜਾ ਤੀਜਾ ਬੰਦਾ ਉਹ ਵੀ ਅੰਦਰ ਹੋਣਾ ਚਾਹੀਦਾ।
ਸਰਕਾਰੀ ਜਦੋਂ ਚਾਹੇ ਉਹ ਮੁੰਡੇ ਨੂੰ ਦੱਸ ਦਿੰਦੇ, ਚਾਹੇ ਸਾਨੂੰ ਦੱਸ ਦਿੰਦੇ ਵੀ ਇਹ ਇਸ ਗੱਲ 'ਚ ਮਾਰਦੇ। ਸਾਨੂੰ ਇਨਸਾਫ ਹੀ ਨਹੀਂ ਹੁੰਦਾ ਵੀ ਕਿਹੜੀ ਗੱਲ 'ਚ ਮਾਰਿਆ। ਸਾਨੂੰ ਸਾਫ਼ ਕਰਨ ਖਾ ਸਾਨੂੰ ਬਈ ਬਾਈ ਚਾਹੇ ਮੁੰਡੇ ਲੜੇ ਸੀ ਚਾਹੇ ਕਿਸੇ ਕੁੜੀ ਕਤਰੀ ਦੀ ਗੱਲ ਸੀ, ਜਿੰਨੇ ਚਿਰ ਸਾਡਾ ਇਨਸਾਫ ਨਹੀਂ ਹੁੰਦਾ ਓਨਾ ਚਿਰ ਅਸੀਂ ਬਾਈ ਸਾਡੀ ਸਰਕਾਰ ਗੱਲ ਹੀ ਨਹੀਂ ਸੁਣਦੀ, ਅਸੀਂ ਖੜਾ ਨਹੀਂ ਛੱਡਣਾ, ਅਸੀਂ ਧਰਨਾ ਨਹੀਂ ਇਹ ਦੋ ਅਸੀਂ ਦੋਨੇ ਮਹਾਰਾਜ ਨੇ ਰਾ- ਸੱਦ ਲਏ।
ਇਹ ਕਿੰਨੇ ਭਾਈ ਸੀਗੇ?
ਇਹ ਮੁੰਡੇ ਨੇ ਧੱਕੇ ਨਾਲ ਮੁੰਡੇ ਨੂੰ ਕਿਸੇ ਗੱਲ ਸੀ ਸਾਨੂੰ ਦੱਸਣ ਦਾ ਹੱਕ ਨਹੀਂ ਸੀਗਾ। ਅਸੀਂ ਬ- ਮਾਂ ਮਾਂ ਪਿਓ ਆ, ਸਾਨੂੰ ਦੱਸਣ ਦਾ ਹੱਕ ਨਹੀਂ ਸੀਗਾ, ਸਾਨੂੰ ਕੋਈ ਸਬੂਤ ਹੀ ਨਹੀਂ ਮਿਲਦਾ ਕਿ ਇਸ ਗੱਲ ਦਾ। ਇਹ ਥੋੜੀ ਗੱਲ ਆ ਵੀ ਬਾ- ਮਾਰ ਕੇ ਬੱਚਾ ਤੇ ਅੰਦਰ ਖੂੰਜੇ ਵੜ ਜੇ, ਬੰਦੇ ਦਾ ਬੱਚਾ ਮਾਰਿਆ।
ਸੰਭਾਲੂਗਾ? ਇਹਨਾਂ ਦਾ ਕੱਖ ਨਹੀਂ ਰਹਿ ਗਿਆ। ਇੱਕ ਬੱ- ਦੋ ਬੱਚੇ ਸੀ ਇਹਨਾਂ ਦੇ, ਦੋਵੇਂ ਮੁੱਕ ਗਏ। ਹੁਣ ਇਹਨਾਂ ਨੂੰ ਬੁਢੇਪੇ ਵਾਲੇ ਕੌਣ ਸੰਭਾਲੂਗਾ? ਅੱਜ ਕੱਲ ਆਪਦੇ ਬੱਚੇ ਨਹੀਂ ਰੋਟੀ ਦਿੰਦੇ, ਇਹਨਾਂ ਨੂੰ ਕੌਣ ਰੋਟੀ ਦੇਊਗਾ ਬੁਢੇਪੇ ਬੇਰੇ? ਭੋਲਾ ਫੜਨਾ ਚਾਹੀਦਾ, ਭੋਲਾ ਅੰਦਰ ਹੋਣਾ ਚਾਹੀਦਾ ਤੇ ਇਹ ਦੋਹੇ ਘਰ ਪਿੰਡੋਂ ਨਿਕਲਣੇ ਚਾਹੀਦੇ। ਸਾਨੂੰ ਸਬੂਤ।
ਬੱਚਾ ਤੁਹਾਡਾ ਕੀ ਲੱਗਦਾ?
ਇਹ ਮੇਰਾ ਮੁੰਡਾ ਹੀ ਸੀਗਾ, ਮਾਸੀ ਲੱਗਦੀ ਹੈ ਮੈਂ।
ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹ ਕਹਿੰਨੇ ਵੀ ਜਿਹੜਾ ਭੋਲਾ ਉਹ ਫੜਨਾ ਚਾਹੀਦਾ, ਨਹੀਂ ਅਸੀਂ ਆ ਨਾ ਅਸੀਂ ਧਰਨਾ ਚੱਕਣਾ ਜਿੰਨਾ ਚਿਰ ਇਹਨਾਂ ਦੀ ਸੁਣਵਾਈ ਨਹੀਂ ਆਉਂਦੀ। ਹਾਂ, ਓਨਾ ਚਿਰ ਅਸੀਂ ਨਹੀਂ ਧਰਨਾ ਚੱਕਣਾ ਜਿੰਨਾ ਚਿਰ ਭੋਲਾ ਸਾਡੇ ਅੱਖੀ ਵਿਖਾ ਦੇਣ ਵੀ ਆਹ ਅਸੀਂ ਫੜ ਕੇ ਲੈ ਕੇ ਚੱਲੇ ਆ, ਓਨਾ ਚਿਰ ਅਸੀਂ ਨਹੀਂ ਚੱਕਣਾ, ਅਮ, ਉੱਠਣਾ ਧਰਨੇ ਤੋਂ। ਇੱਥੇ ਹੀ ਰਹਿਣਾ ਭਾਵੇਂ ਅਸੀਂ ਦਿਨ ਹੋਵੇ ਰਾਤ ਹੋਵੇ। ਹਾਂ, ਦਿਨ ਹੋਵੇ ਰਾਤ ਹੋਵੇ, ਅਸੀਂ ਇੱਥੇ ਹੀ ਸੁੱਕਣਾ ਤੇ ਜਿੰਨਾ ਚਿਰ ਭੋਲੇ ਨੂੰ ਫੜ ਕੇ ਨਹੀਂ ਨਾ ਲੈ ਜਾਂਦੇ, ਓਨਾ ਚਿਰ ਸਾਨੂੰ ਸਬੂਤ ਨਹੀਂ ਆਉਂਦਾ। ਨਾਲੇ ਸਾਨੂੰ ਸਬੂਤ ਦੇਣ ਵੀ ਕਿਹਦੇ ਪਿੱਛੇ ਮਾਰਿਆ।
ਜਦੋਂ ਸਬੂਤ ਹੀ ਨਹੀਂ ਦਿੰਦੇ,
ਜਦੋਂ ਸਾਨੂੰ ਸਬੂਤ ਨਹੀਂ ਦਿੰਦੇ, ਸਾਨੂੰ ਕੋਈ ਮਿਲਦਾ ਨਹੀਂ, ਸੁਰਾਖ ਨਹੀਂ ਮਿਲਦਾ ਵੀ ਸਾਡਾ ਮੁੰਡਾ ਕਾਹਦੇ ਪਿੱਛੇ ਮਾਰ। ਨਾ ਸਾਡੀ ਲੜਾਈ ਸੀ ਤੇ ਨਾ ਕਿਸੇ ਨਾਲ ਸਾਡੀ ਦੁਸ਼ਮਣੀ ਸੀਗੀ।